ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਤਾਂ ਹਾਂਜੀ ਦੋਸਤੋ, ਪੰਜਾਬ ਦੇ ਹਜ਼ਾਰਾਂ ਹੀ ਮੁਲਾਜ਼ਮਾਂ ਤੇ ਪੈਨਸ਼ਨ ਲਈ ਲੋਹੜੀ ਦੀਆਂ ਜਿਹੜੀਆਂ ਕਿ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਮੁਲਾਜ਼ਮਾਂ ਦੀ ਪੈਨਸ਼ਨ ਦੇ ਜਿਹੜੇ ਵੱਡੇ ਤੋਹਫੇ ਜਿਹੜੇ ਹੈ ਲੋਹੜੀ ਦੇ ਤਿਉਹਾਰ ਦੇ ਵਜੋਂ ਦਿੱਤੇ ਗਏ ਨੇ। ਉਹ ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਜੇਕਰ ਚੈਨਲ ਦੇ ਉੱਪਰ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਦੇ ਵੱਲ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਮੁਲਾਜ਼ਮ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਨੇ ਉਹ ਜਿਹੜੇ ਸੰਘਰਸ਼, ਮੁਜ਼ਾਹਰੇ, ਧਰਨੇ, ਰੈਲੀਆਂ ਜਿਹੜੇ ਕਰ ਰਹੇ ਨੇ ਕਿ ਸਾਨੂੰ ਸਾਡੀਆਂ ਮੰਗਾਂ ਜਿਹੜੀਆਂ ਨੇ, ਸਾਡੀਆਂ ਜਾਇਜ਼ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਡਾ ਹੱਕ ਸਾਨੂੰ ਜਿਹੜਾ ਹੈ ਦਿੱਤਾ ਜਾਵੇ। ਇਸੇ ਨੂੰ ਦੇਖਦੇ ਹੋਏ ਪੰਜਾਬ ਦੇ ਵੱਲੋਂ ਜਿਹੜੇ ਹੈ ਹਜ਼ਾਰਾਂ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਨੂੰ ਜਿਹੜੇ ਵੱਡੇ ਤੋਹਫੇ ਜਿਹੜੇ ਲੋਹੜੀ ਦੇ ਤਿਉਹਾਰ ਦੇ ਵਜੋਂ ਜਿਹੜੇ ਹੈ ਲੋਹੜੀ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੈ ਦਿੱਤਾ ਗਿਆ। ਸੋ ਜੇਕਰ ਜਿਹੜੇ ਵੱਡੇ ਤੋਹਫੇ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਪੰਜਾਬ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਮੁਲਾਜ਼ਮਾਂ ਨੂੰ ਪਹਿਲਾ ਤੋਹਫਾ ਦਿੰਦੇ ਹੋਏ ਦੱਸਿਆ ਗਿਆ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਹੁਣ ਜਿਹੜੇ ਹੈ ਸੰਘਰਸ਼, ਮੁਜ਼ਾਹਰੇ ਤਾਂ ਰੈਲੀਆਂ ਤਾਂ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਖੁਦ ਹੁਣ ਮੁਲਾਜ਼ਮਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਨਗੇ। ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਹੱਕੀ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪੂਰਾ ਜਿਹੜਾ ਹੈ ਕਰਨਗੇ। ਸੋ ਆਉਣ ਵਾਲੀ ਜਿਹੜੀ 15 ਜਨਵਰੀ ਨੂੰ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਨਗੇ। ਤੇ ਦੋਸਤੋ, ਇਸ ਤੋਂ ਇਲਾਵਾ ਦੂਸਰੀ ਗੁੱਡ ਨਿਊਜ਼ ਦੀ ਗੱਲ ਕੀਤੀ ਜਾਵੇ ਤਾਂ ਹਾਂਜੀ ਦੋਸਤੋ, ਹਰ ਵਾਰ ਇਸ ਬਜਟ ਲਈ ਉਮੀਦਾਂ ਨਾਲ ਭਰਿਆ ਹੋਇਆ, ਚਾਹੇ ਨੌਕਰੀ, ਚਾਹੇ ਪੇਸ਼ਾ ਵਰਗ ਹੋਵੇ, ਵਪਾਰਿਕ ਵਰਗ ਹੋਵੇ, ਚਾਹੇ ਆਮ ਨਾਗਰਿਕ, ਹਰ ਕਿਸੇ ਨੂੰ ਇਸ ਬਜਟ ਤੋਂ ਬਹੁਤ ਹੀ ਕੁਝ ਮਿਲਣ ਦੀ ਆਸ ਹੈ। ਕੋਈ ਆਮਦਨੀ ਟੈਕਸ ਦੇ ਵਿੱਚ ਛੂਟ ਦੀ ਉਡੀਕ ਕਰ ਰਿਹਾ ਹੈ ਤਾਂ ਕੋਈ ਰੋਜ਼ਾਨਾ ਦੀਆਂ ਵਸਤਾਂ ਦੀਆਂ ਕੀਮਤਾਂ ਘਟਣ ਦੀ ਉਮੀਦ ਲਗਾਈ ਰੱਖ ਬੈਠਾ ਹੈ। ਸਰਕਾਰੀ ਆਮਦਨ ਦਾ ਇਹ ਖਾਕਾ ਸਿਰਫ ਨੰਬਰਾਂ ਦਾ ਗੇਮ ਨਹੀਂ ਹੈ, ਸਗੋਂ ਲੋਕਾਂ ਦੇ ਘਰੇਲੂ ਖਰਚੇ ਅਤੇ ਮਾਲੀ ਹਾਲਤਾਂ ਨੂੰ ਬਿਹਤਰੀ ਵੱਲ ਲੈ ਜਾਣ ਵਾਲਾ ਹੈ। ਇਸ ਵਾਰ ਦੇ ਬਜਟ ਦੇ ਵਿੱਚ ਖਾਸ ਕਰਕੇ ਆਮਦਨੀ ਟੈਕਸ, ਹੈਲਥ ਇੰਸ਼ੋਰੈਂਸ ਅਤੇ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਕਮਿਸ਼ਨ ਨੂੰ ਲੈ ਕੇ ਵੱਡੇ ਐਲਾਨ ਦੀ ਹੋਣ ਦੀ ਸੰਭਾਵਨਾ ਹੈ। ਸੋ ਸੂਤਰਾਂ ਦੇ ਵੱਲੋਂ ਜਿਹੜੀ ਅਨੁਸਾਰ ਜਿਹੜੀ ਸਰਕਾਰ ਇਸ ਬਜਟ ਦੇ ਵਿੱਚ ਨੌਕਰੀ ਪੇਸ਼ਾ ਵਰਗ ਦੇ ਲਈ ਵੱਡੀ ਰਾਹਤ ਦੇਣ ਦੀ ਤਿਆਰੀ ਵਿੱਚ ਹੈ। ਇਹ ਸੰਭਾਵਨਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ 15 ਲੱਖ ਰੁਪਏ ਤੱਕ ਦੀ ਜਿਹੜੀ ਸਾਲਾਨਾ ਆਮਦਨ ਦੇ ਵੱਲੋਂ ਲੋਕਾਂ ਲਈ ਟੈਕਸ ਛੂਟ ਵਧਾਈ ਜਾ ਸਕਦੀ ਹੈ। ਇਸ ਦੇ ਨਾਲ ਹੀ ਬੇਸਿਕ ਟੈਕਸ ਛੂਟ ਦੀ ਸੀਮਾ ਜਿਹੜੀ 3 ਲੱਖ ਰੁਪਏ ਤੋਂ ਵਧਾ ਕੇ 4 ਲੱਖ ਰੁਪਏ ਕੀਤੀ ਜਾ ਸਕਦੀ ਹੈ। ਇਹ ਤਬਦੀਲੀਆਂ ਖਾਸ ਕਰਕੇ ਮਿਡਲ ਕਲਾਸ ਲਈ ਵੱਡਾ ਰਾਹਤ ਜਿਹੜੀ ਲਿਆਉਣਗੀਆਂ। ਮਹਿੰਗਾਈ ਦੇ ਦਬਾਅ ਹੇਠ ਕਮਜ਼ੋਰ ਹੋ ਰਹੀ ਖਰੀਦ ਸ਼ਰਤਾਂ ਨੂੰ ਜਿਹੜਾ ਹੈ ਬਦਲਾਅ ਮੁੜ ਤੋਂ ਬਹਾਲ ਕਰਨਗੇ। ਟੈਕਸ ਲਾਭ ਦੀ ਜਿਹੜੀ ਵਧਾਈ ਜਾਣ ਵਾਲੀ ਬਾਜ਼ਾਰ ਦੇ ਵਿੱਚ ਖਰਚ ਵਧੇਗਾ, ਜੋ ਕਿ ਦੇਸ਼ ਦੀ ਅਵਸਥਾ ਨੂੰ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੋਵੇਗਾ। ਸੋ ਦੋਸਤੋ, ਬਜਟ ਦੇ ਵਿੱਚ ਆਮਦਨੀ ਕਰ ਕਾਨੂੰਨ ਵੱਡੇ ਵੱਡੇ ਸੁਧਾਰਾਂ ਦੀ ਸੰਭਾਵਨਾ ਮੌਜੂਦ ਕਾਨੂੰਨ ਅਨੁਸਾਰ ਅਤੇ ਵਿਵਾਦ ਤਹਿਤ ਬਣਾਉਣ ਲਈ ਨਵੀਂ ਸੁਧਾਰ ਲਿਆਉਂਦੇ ਜਾ ਸਕਦੇ ਹਨ। ਇਹ ਟੈਕਸ ਕਵਿਤਾ ਲਈ ਜਿਹੜਾ ਇੱਕ ਸੌਖਾ ਅਤੇ ਇੱਕ ਸਪਸ਼ਟ ਤਰੀਕਾ ਲਿਆਉਣ ਦੀ ਕੋਸ਼ਿਸ਼। ਧਾਰਾ 80D ਤਹਿਤ ਸਿਹਤ ਬੀਮਾ ਦੇ ਖੇਤਰ ਦੇ ਵਿੱਚ ਵੀ ਵੱਡੇ ਫੈਸਲੇ ਨੇ ਸੰਭਾਵਨਾ ਹੈ। ਇਸ ਵੇਲੇ ਜਿਹੜੇ 60 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਜਿਹੜੀ ਹੈ 25,000 ਰੁਪਏ ਅਤੇ ਸੀਨੀਅਰ ਸਿਟੀਜ਼ਨ ਲਈ 50,000 ਰੁਪਏ ਦੀ ਛੂਟ ਮਿਲਦੀ ਹੈ। ਇਸ ਸੀਮਾ ਨੂੰ ਵਧਾ ਕੇ ਵੱਡੇ ਫਾਇਦੇ ਜਿਹੜੇ ਹੈ ਦਿੱਤੇ ਜਾ ਸਕਦੇ ਹਨ, ਜੋ ਕਿ ਸਿਹਤ ਬੀਮਾ ਯੋਜਨਾ ਵੱਲੋਂ ਲੋਕਾਂ ਨੂੰ ਮਦਦ ਕਰੇਗਾ। ਸਰਕਾਰੀ ਕਰਮਚਾਰੀਆਂ ਨੂੰ ਵਿੱਚ 8ਵੀਂ ਤਨਖਾਹ ਕਮਿਸ਼ਨ ਨੂੰ ਲੈ ਕੇ ਚਰਚਾ ਤੇਜ਼ੀ ਹੈ।
ਜਿਹੜੀ ਹਾਲਾਂਕਿ ਫਿਲਹਾਲ ਸਰਕਾਰ ਨੇ ਇਸ ਬਾਰੇ ਕੋਈ ਸਪਸ਼ਟ ਦਿਸ਼ਾ ਨਿਰਦੇਸ਼ ਨਹੀਂ ਦਿੱਤਾ, ਪਰ ਇਸ ਵੱਲ ਕਦਮ ਚੁੱਕਣ ਦੀ ਮੰਗ ਜਿਹੜੀ ਹੈ ਕੀਤੀ ਹੈ। ਪੈਨਸ਼ਨਰ ਲਈ ਘੱਟੋ ਘੱਟ ਪੈਨਸ਼ਨ ਵਾਧਾ ਕਰਕੇ 5000 ਰੁਪਏ ਕਰਨ ਦੀ ਵੀ ਮੰਗ ਕੀਤੀ ਗਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।